ਮੈਨੂੰ ਇਹ ਦੱਸੋ ਭਾਜੀ, ਇਹ ਤੁਹਾਡੀ ਮੈਨੇਜਮੈਂਟ ਕਿੱਦਾਂ ਦੀ ਏ ਕਿ ਇੱਥੋਂ ਬੰਦਾ ਸਮਾਨ ਲੈ ਕੇ ਚਲਾ ਜਾਵੇ?
ਭਾਜੀ, ਸਾਡੀ ਮੈਨੇਜਮੈਂਟ ਕਾਹਦੀ?
ਠੀਕ ਆ, ਉਹਦੇ ਵਿੱਚ ਉਹ ਮੁੰਡਾ ਨਜ਼ਰ ਆਉਣ ਡਿਆ, ਇਹ ਉਹਦੇ ਰਿਕਾਰਡਿੰਗ 'ਚ ਵੇਖਣ ਡਏ ਨੇ ਕਿ ਗੱਲ ਕਿਸੇ ਨਾਲ ਹੋਣ ਡਈ ਏ, ਤੇ ਇਹਦੇ ਵਿੱਚ ਦੱਸੋ ਕਿਹਦੀ ਜ਼ਿੰਮੇਵਾਰੀ ਏ?
ਤੁਹਾਡੇ ਟੇਬਲ 10 ਬੰਦੇ ਬੈਠੇ ਆ।
ਇਹਨਾਂ ਦੀ ਜ਼ਿੰਮੇਵਾਰੀ ਹੈਗੀ ਏ?
ਨਹੀਂ, ਸਾਡੀ ਭਾਜੀ, ਤੁਹਾਡੀ ਵੇਖੋ।
ਟੇਬਲ ਤੇ ਬੰਦਾ ਬੈਠਾ।
ਸਾਡੇ ਕਿਹੜੇ ਟੇਬਲ ਤੇ ਬੈਠਾ ਹੋਇਆ?
ਬੈਠੇ ਹੋਏ।
ਭਾਜੀ, ਏਦਾਂ ਹੋ ਜਾਏਗਾ? ਦੱਸੋ, ਤੁਹਾਡੀ ਸਿਕਿਉਰਿਟੀ।
ਅੰਮ੍ਰਿਤਸਰ ਵਿੱਚ ਇੱਕ ਵਿਆਹ ਸਮਾਰੋਹ ਦੌਰਾਨ ਦੋ ਨੌਜਵਾਨਾਂ ਨੇ ਗਹਿਣਿਆਂ ਅਤੇ ਸ਼ਗਨ ਦੇ ਪੈਸਿਆਂ ਦੇ ਨਾਲ ਭਰਿਆ ਹੋਇਆ ਇੱਕ ਬੈਗ ਚੋਰੀ ਕੀਤਾ ਹੈ, ਜਿਸ ਮਗਰੋਂ ਖੁਸ਼ੀਆਂ ਮਨਾ ਰਹੇ ਪਰਿਵਾਰਾਂ ਦੇ ਵਿੱਚ ਉਦਾਸੀ ਛਾ ਗਈ। ਪੈਲੇਸ ਮਾਲਕਾਂ ਨੇ ਵਿਆਹ ਸਮਾਰੋਹ ਦੀ ਸੀਸੀਟੀਵੀ ਫੁਟੇਜ ਖੰਗਾਲੀ ਹੈ, ਜਿਸ ਵਿੱਚ ਇੱਕ ਨੌਜਵਾਨ ਬੈਗ ਚੁੱਕ ਕੇ ਭੱਜਦਾ ਹੋਇਆ ਦਿਖਾਈ ਦਿੱਤਾ ਹੈ, ਜਦਕਿ ਇੱਕ ਹੋਰ ਸ਼ੱਕੀ ਵੀ ਕੈਮਰੇ ਵਿੱਚ ਕੈਦ ਹੋਇਆ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਵਿਆਹ ਬੀਤੇ ਕੱਲ੍ਹ ਅੰਮ੍ਰਿਤਸਰ ਵੱਲਾ ਬਾਈਪਾਸ ਸਥਿਤ ਮੈਰਿਜ ਪੈਲੇਸ ਮੈਰੀ ਬੇਲਾ ਵਿੱਚ ਚੱਲ ਰਿਹਾ ਸੀ। ਸ਼ਾਮ ਦੇ ਸਮੇਂ ਵਿਆਹ ਸਮਾਰੋਹ ਆਪਣੇ ਆਖਰੀ ਪੜਾਅ ਤੇ ਸੀ। ਇਸ ਦੌਰਾਨ ਤਕਰੀਬਨ 5:30 ਵਜੇ ਸ਼ੋਰ ਮਚਿਆ ਕਿ ਗਹਿਣਿਆਂ ਤੇ ਪੈਸਿਆਂ ਦੇ ਨਾਲ ਭਰਿਆ ਹੋਇਆ ਬੈਗ ਚੋਰੀ ਹੋ ਚੁੱਕਿਆ ਹੈ, ਤਾਂ ਵਿਆਹ ਦੇ ਵਿੱਚ ਹਫੜਾ ਦਫੜੀ ਮਚ ਗਈ। ਮੈਰਿਜ ਪੈਲੇਸ ਦੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕੀਤੇ ਗਏ। ਅੱਧੇ ਘੰਟੇ ਦੀ ਖੋਜ ਤੋਂ ਬਾਅਦ ਸ਼ੱਕੀ ਸੀਸੀਟੀਵੀ ਵਿੱਚ ਦਿਖਾਈ ਦਿੱਤੇ। ਦੋਵਾਂ ਪਰਿਵਾਰਾਂ ਨੇ ਦੋਸ਼ੀਆਂ ਨੂੰ ਪਹਿਚਾਨਣ ਦੀ ਕੋਸ਼ਿਸ਼ ਕੀਤੀ, ਪਰ ਸਫਲਤਾ ਨਹੀਂ ਮਿਲੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਨੂੰ ਪਤਾ ਲੱਗਾ, ਫੋਨ ਆਇਆ ਸੀ ਮੈਨੂੰ ਕਿ ਇਹਨਾਂ ਦਾ ਪਰਸ ਚੁੱਕਿਆ ਗਿਆ ਤੇ ਉਹ ਮੁੰਡੇ ਦੀ ਇੱਥੇ ਸ਼ਨਾਖਤ ਫੋਟੋ ਆ ਗਈ ਹੈ ਟੀਵੀ ਦੇ ਉੱਤੇ। ਹਾਂ। ਇਹ ਕਹਿੰਦੇ ਆ ਜੀ ਕਿ ਅਸੀਂ ਇਹਨੂੰ ਨਹੀਂ ਜਾਣਦੇ, ਇਹ ਬੰਦਾ ਕੌਣ ਹੈ, ਕੌਣ ਨਹੀਂ ਹੈਗਾ।
ਅੱਛਾ, ਉਸ ਬੰਦੇ ਨੂੰ ਜਾਣਦੇ ਨਹੀਂ।
ਲੇਕਿਨ ਇਹ ਗੱਲ ਪੱਕੀ ਹੈ ਕਿ ਉਹ ਬਿਨਾਂ ਕਿਸੇ ਜਾਣ ਪਛਾਣ ਤੋਂ ਅੰਦਰ ਨਹੀਂ ਕੋਈ ਵੜ ਸਕਦਾ। ਇਹਨਾਂ ਦੀ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਜੇ ਕੋਈ ਬੰਦਾ ਅੰਦਰੋਂ ਸਮਾਨ ਚੁੱਕ ਕੇ ਲੈ ਜਾਂਦਾ ਔਰ ਵੱਡਾ ਬੈਗ ਹੱਥ ਵਿੱਚ ਫੜ ਜਿਹੜਾ ਲੈ ਕੇ ਗਿਆ ਵਾ, ਕੋਈ ਛੋਟਾ ਬੈਗ ਨਹੀਂ ਹੈਗਾ। ਹੁਣ ਇਹਦੀ ਵੀਡੀਓ ਆ ਗਈ ਹੈ ਜੀ।
ਇਹਦੀ ਵੀਡੀਓ ਇਹਦੀ ਵੀਡੀਓ ਜਿਹੜੀ ਏ, ਇਹਨੂੰ ਦਿਓ, ਮੈਂ WhatsApp ਤੇ ਪਾਵਾਂ, ਇਹਦੇ ਤੇ Facebook ਤੇ ਪਾਵਾਂ। ਕੀ ਸਰਗੁਣ, ਤੁਸੀਂ ਇੱਥੇ ਹੈਗੇ ਹੋ? ਅਸੀਂ ਤੇ ਚਲੋ ਚਲੇ ਗਏ ਸੀ, ਹੁਣ ਦੁਬਾਰਾ ਵਾਪਸ ਆਏ ਹਾਂ, ਤੇ ਕੀ ਵਾਕਿਆ ਕੀ ਹੋਇਆ?
ਸਮਝ ਨਹੀਂ ਆਈ ਬਾਬਾ, ਇੱਥੇ ਆਪਾਂ ਬੈਠੇ ਸੀਗੇ। ਹਾਂ। ਤੇ ਉਧਰੋਂ ਕੋਈ ਮੁੰਡਾ ਆਇਆ, ਮੁੰਡੇ ਦੀ ਸ਼ਕਲ ਇਹ ਹੈਗੀ ਆ, ਜਿਹੜਾ ਮੁੰਡਾ ਲੈ ਕੇ ਗਿਆ।
ਤੁਸੀਂ ਇਹ ਮੁੰਡੇ ਦੀ ਸ਼ਕਲ ਵੇਖ ਸਕਦੇ ਹੋ, I think ਭਈਆ ਲੱਗ ਰਿਹਾ।